ਪ੍ਰਦੀਪ।
ਆਈ ਬੇਬੇ।
ਤੇ ਤੂੰ ਨਹਾਤੀ ਨਹੀਂ, ਉਵੇਂ ਹੀ ਤੁਰੀ ਫਿਰਦੀ ਆ।
ਨਹਾਉਣੀ ਆ ਬੇਬੇ, ਮੁੰਡੇ ਨੂੰ ਆਰੇ ਲਾ ਕੇ ਆਈ ਆ ਮੈਂ, ਪਹਿਲਾਂ ਕੰਮ ਕੁਮ ਕਰਕੇ ਹਟੀ ਸਾਰਾ।
ਤੇ ਉਹਨੂੰ ਪਹਿਲਾਂ ਦਸ ਘੰਟੇ ਫੋਨ ਲਾ ਦਿੰਨੀ ਆ।
ਕੋਈ ਨੀ, ਬਹਿ ਜੂਗੀ ਝੱਟ ਆ ਕੇ। ਭਾਂਡੇ ਮੈਂ ਤੈਨੂੰ ਐ ਪੁੱਛਦੀ ਸੀ ਵੀ ਵਟਾ ਕੇ ਲਿਆਉਣੇ, ਦੋ ਗੱਟੇ ਪਏ ਨੇ ਭਾਂਡਿਆਂ ਦੇ, ਤੇ ਉਹ ਕੀ ਲਿਆਵਾਂ ਵਟਾ ਕੇ? ਕੁੱਕਰ ਲੈ ਆਉਣੀ ਆ ਮੈਂ ਤਾਂ ਕਹਿਣੀ ਆ ਨਾ।
ਜੋ ਮਰਜ਼ੀ ਲਿਆ ਬਈ, ਮੈਨੂੰ ਨਹੀਂ ਪਤਾ।
ਕੁੱਕਰ ਤੇ ਇੱਕ ਚਾਹ ਵਾਲਾ ਡੱਬਾ।
ਤੈਨੂੰ ਹੀ ਪਤਾ ਹੈ, ਮੈਨੂੰ ਨਹੀਂ ਪਤਾ।
ਚੱਲ ਫਿਰ ਮੈਂ ਆਪੇ ਆਪਦੀ ਮਰਜ਼ੀ ਨਾਲ ਲੈ ਆਉਂਗੀ ਹਨਾ।
ਮਰਜ਼ੀ ਨਾਲ ਲੈ ਆਈ ਤੇ ਉਹ।
ਤੇ ਉਹ ਚਾਚੀ ਨੂੰ ਲਾਇਆ ਸੀ ਫੋਨ?
ਹਾਂ, ਲਾਇਆ ਸੀ, ਉਹ ਤਾਂ ਆਉਂਦੀ ਹੋਣੀ।
ਤੁਰ ਪਈ। ਹਾਏ, ਮੈਂ ਤਾਂ ਨਹਾਤੀ ਨੀ ਹਜੇ ਬੇਬੇ, ਇੱਕ ਤਾਂ ਠੰਡ ਹੀ ਬਾਹਲੀ ਲੱਗੀ ਜਾਂਦੀ। ਮੈਂ ਤਾਂ ਅੱਜ ਹਾਲ ਵੇਖੀ ਹੋਇਆ, ਮੈਂ ਕੀ ਕਰਾਂ, ਮੈਂ ਤਾਂ ਮੈਨੂੰ ਲੱਗਦਾ ਮੈਨੂੰ ਬੁਖਾਰ ਚੜਿਆ ਪਿਆ।
ਹਜੇ ਕੰਮ ਨਿਬੇੜਿਆ ਹੀ ਨਹੀਂਗਾ।
ਲੈ ਆ ਗਈ।
ਤੂੰ ਤਾਂ ਆਂਦੀ ਸੀ ਭਾਂਡੇ ਵਟਾ ਕੇ ਲਿਆਉਣੇ ਆ।
ਵਟਾ ਕੇ ਲਿਆਉਣੇ, ਆਉਂਦੀ ਲੱਗ ਪੈਣੀ ਹੁੰਨੀ ਲੜਨ ਤੋਂ।
ਆਉਂਦੀ ਲੱਗ ਪੈਂਦੀ ਤੇ ਹੋਰ ਮੁੜ ਕੇ ਦੂਜਾ ਨ- ਫੋਨ ਤੇ ਫੋਨ ਲਾਈ ਤੇ ਜਾਂਦੀਆਂ ਤੁਸੀਂ ਮੁੜ ਕੇ।
ਪਤਾ ਕੀ, ਮੈਂ ਕੰਮ ਤਾਂ ਨਿਬੇੜ ਲਿਆ ਸਾਰਾ ਤੇ ਨਹਾਉਣ ਨੂੰ ਜੀ ਨਹੀਂ ਕਰਦਾ, ਅੱਗ ਲੱਗਣਾ ਮੇਰਾ ਤਾਂ, ਠੰਡ ਲੱਗੀ ਜਾਂਦੀ।
ਚੱਲ ਹਾਂ ਹੀ ਪਾ ਲਾ ਲੀੜੇ ਫਿਰ, ਨਹੀਂ ਨਹਾਉਣ ਨੂੰ ਜੀ ਕਰਦਾ ਤਾਂ ਜਾ ਧੋ ਲਾ।
ਹੋਰ ਮੈਂ ਤਾਂ ਮੂੰਹ ਹੱਥ ਧੋ ਲੈਨੀ ਕੱਲਾ। ਮੈਨੂੰ ਤਾਂ ਐ ਲੱਗੀ ਜਾਂਦਾ ਜੀ ਮੈਨੂੰ ਬੁਖਾਰ ਹੁੰਦਾ।
ਕਦੋਂ ਉਹਦੇ ਫੋਨ ਤੇ ਫੋਨ ਖੜਕਾਈ ਜਾਂਦੇ ਨਾ ਵੀ ਆ ਜਾ ਆ ਜਾ ਆ ਜਾ, ਤੇ ਹਜੇ ਉੱਥੇ ਬੈਠੀ ਆ, ਹਜੇ ਸਾਰਾ ਕੰਮ
ਤੂੰ ਕਿਹੜਾ ਠੰਡੀ ਹੋ ਜਾ, ਤੂੰ ਕਿਹੜਾ ਘੁੱਟ ਦੀ ਚਾਹ ਤਾਂ ਪੀ ਲੈ। ਆਪਾਂ ਮਿੰਟ 'ਚ ਹੀ ਜਾਣਾ ਤੇ ਮਿੰਟ 'ਚ ਹੀ ਮੁੜੇ ਨਾ, ਆਪਾਂ ਕਿਹੜਾ ਕੁਝ ਹੋਰ ਲੈਣਾ ਦੁਕਾਨ ਤੇ।
ਨਾ ਕ- ਥੱਲੇ ਤੇਰੇ ਵਾਈ ਜਾ ਜਾ ਵੀ ਤੂੰ ਮਿੰਟ ਚ ਆ ਜਾਏਂਗੀ ਤੇ ਮਿੰਟ ਚ ਥੱਲੇ ਤਾਰ ਦੇਂਗੀ।
ਚਾਹ ਨਹੀਂ ਚੱਚ ਕੇ ਤੇਰਾ ਵੀ ਸਰਿਆ ਹੋਵੇ, ਤੂੰ ਤਾਂ ਨਾ ਗੱਲ ਹੀ ਉਹ ਜਿਹੀ ਕੱਢਣੀ ਹੁੰਦੀ ਆ, ਥੱਲੇ ਵਾਈ ਜਾ ਜਾ।
ਹੋਰ ਕੀ ਆ ਕਿ ਆਪਾਂ ਤਾਂ ਮਿੰਟ ਚ ਆ ਜਾਣਾ, ਮਿੰਟ ਚ ਹਟ ਜਾਣਾ, ਤੇ ਉਹ ਤਾਂ ਵਾਈ ਜਾ ਮਿੰਟ ਚ ਜਾਊਗਾ ਤੇ ਮਿੰਟ ਚ ਤੈਨੂੰ ਤਾਰ ਦੂਗਾ ਇੱਥੇ ਲਿਆ ਕੇ।
ਨਹੀਂ ਨਹੀਂ,
ਤੇ ਫਿਰ ਹੂਟਾ ਲੈ ਕੇ ਉੱਤਰ ਪੋ ਤੇ ਭਾਂਡੇ ਚਟਾਉਣ ਦੀ ਲੋੜ ਹੀ ਨੀ।
ਆਟੋ ਵਾਲੇ ਨੂੰ ਆਖਿਆ ਨੀ ਬੇਬੇ, ਆਉਂਦਾ ਉਹ ਉਹ ਆਂਦਾ ਮੈਨੂੰ ਅੱਧਾ ਘੰਟਾ ਲੱਗਦਾ, ਉਦੋਂ ਨੂੰ ਮੈਂ ਪਾ ਕੇ ਕੱਪੜੇ ਤੇਰੇ ਨਾਲ ਤੁਰ ਪਊਂਗੀ। ਮੈਂ ਵੀ ਮੋਟਾ ਸੂਟ ਪਾਉਣਾ, ਮੈਂ ਕਿਹੜਾ ਦੂਜਾ ਨੀ ਉਹ ਸੁਰਖੀ ਬਿੰਦੀ ਲਾਉਣੀ ਆਗਾ।
ਚੰਗਾ ਪਾ ਲਾ ਫਿਰ ਦਾ ਦਾ ਪਾ ਲਾ ਦਾ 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 ਮੋਟਾ ਸੂਟ।
ਤੂੰ ਹੀ ਬਣਾ ਦੇ ਕੁੜੇ ਚਾਹ ਗਰਮ ਜੀ, ਮੈਂ ਤਾਂ ਥੱਕੀ ਪਈ ਆ।
ਚੱਲ ਤੂੰ ਨਹਾ ਧੋ ਤਾਂ ਲੈ, ਫਿਰ ਵੇਹਨੇ ਚਾਹ ਦਾ ਵੀ।
ਚਾਹ ਨੂੰ ਜੀ ਕਰੀ ਜਾਂਦਾ, ਮੈਂ ਤਾਂ ਆਖਿਆ ਬੇਬੇ ਨੂੰ ਆਨੀ ਅੱਜ ਬੇਬੇ ਕਰੜੀ ਜੀ ਚਾਹ ਬਣਾਊਗੀ।
ਬਣਾਉਣੀ ਹੈ ਕਰੜੀ ਜੀ, ਮੈਂ ਬੈਠੀ ਆ ਇੱਥੇ।
ਚੱਲ ਜਾ ਜਾ ਫਿਰ ਨਹਾ ਲਾ ਜਾ ਕੇ ਦਾ ਦਾ ਛੇਤੀ ਕਰ।
ਨਹਾਉਣੀ ਆ ਚਾਚੀ,
ਅੱਜੇ ਨਹਾ ਲੂਗੀ।
ਉਹੀ ਤਾਂ ਗੱਲ ਪਾ ਇਹਨੇ ਤਾਂ ਚ- ਚ- ਚਾਰ ਘੰਟੇ ਤਾਂ ਇਹਨੇ ਉੱਥੋਂ ਫਾਚੇ ਉਹਦੇ ਉੱਥੇ ਬਾਥਰੂਮ ਚੋਂ ਨਹੀਂ ਨਿਕਲਣਾ ਗਏ ਨੇ।
ਨਹਾਉਣੀ ਆ, ਚਿੱਤ ਨੀ ਕਰਦਾ ਅੱਜ ਨਹਾਉਣਾ ਤਾਂ ਮੈਂ ਹੈ ਹੀ ਨੀ, ਮੂੰਹ ਹੱਥ ਧੋਣਾ, ਕੱਪੜੇ ਪਾ ਲੈਣੇ।
ਚੱਲ ਪਾ ਲਾ ਫਿਰ ਤਾਂ ਤਾਂ ਛੇਤੀ ਕਰ।
ਨਹੀਂ, ਤੂੰ ਹੋਰ ਕੱਪੜੇ ਲਾਏਂਗੀ ਫੇਰ ਪਾਏਂਗੀ ਤੇ ਨਹਾਤਾ ਨੀ ਜਾਂਦਾ।
ਠੰਡ ਲੱਗਦੀ ਹੈ ਬੇਬੇ ਮੈਨੂੰ, ਮੇਰਾ ਨੀ ਚਿੱਤ ਠੀਕ ਹੈਗਾ।
ਤੇ ਫਿਰ ਇਹਨਾਂ ਦੇ ਉੱਤੋਂ ਦੀ ਪਾ ਲਾ।
ਉੱਤੋਂ ਦੀ ਦਿਸਣਗੇ, ਥੱਲੇ ਸ਼ਹਿਰ ਨਾ ਜਾਣਾ ਹੁੰਦਾ ਤੇ ਉੱਤੋਂ ਦੀ ਪਾ ਲੈਂਦੀ।
ਤੇ ਦਿਸੀ ਜਾ।
ਤੇ ਆਪਾਂ ਫਿਰ ਕਿਹੜਾ ਉੱਥੇ ਆਟੋ 'ਚ ਜਾਣਾ, ਆਟੋ 'ਚ ਜਾਣਾ, ਉੱਥੇ ਉੱਤਰ ਕੇ ਦਾ ਦਾ ਦੁਕਾਨ ਤੋਂ ਤੇ ਭਾਂਡੇ ਲੈ ਕੇ ਤੇ ਉਹਦੇ ਵਿੱਚ ਉਹਦੇ ਉੱਥੇ ਫੇਰ ਬਹਿ ਜਾਣਾ।
ਚੱਲ ਤੂੰ ਸਾਰੀਆਂ ਗੱਲਾਂ ਛੱਡ, ਮੈਨੂੰ ਐਂ ਦੱਸ ਵੀ ਆਪਾਂ ਵਟਾਉਣੇ ਨੇ ਭਾਂਡੇ ਤੇ ਕੁੱਕਰ ਵਧੀਆ ਲਿਆਵਾਂਗੇ ਇੱਕ ਤਾਂ ਹਨਾ, ਇੱਕ ਕੁੱਕਰ ਲਿਆਉਂਗੀ, ਇੱਕ ਚਾਹ ਵਾਲਾ ਪਤੀਲਾ ਲਿਆਉਂਗੀ।
ਜਦੋਂ ਲੈ ਕੇ ਤੁਰਾਂਗੇ ਫੇਰ ਹੀ ਉੱਥੇ ਜਾ ਕੇ ਵ- ਵਟਾਵਾਂਗੇ, ਕੀ ਕੁਛ ਵਟਿਆ ਜਾਂਦਾ, ਫੇਰ ਹੀ ਕੁੱਕਰ ਤੇ ਤੈਨੂੰ ਲੈ ਕੇ ਦੇਵਾਂਗੇ ਨਾ ਦੂਜਾ ਚਾਹ ਵਾਲਾ।
ਇੱਥੇ ਬੈਠੀ ਉਹ ਦੂਜਾ ਰੇਟ ਕਰਕੇ ਬਹਿ ਗਈ ਆ।
ਰੇਟ ਤਾਂ ਮੈਂ ਪੁੱਛਿਆ ਹੀ ਨਹੀਂ ਸੱਚ, ਕੀ ਰੇਟ ਨੂੰ ਲੈਂਦੇ ਆ ਸਟੀਲ?
ਕੀ ਪਤਾ ਹੁਣ ਉੱਥੇ ਜਾ ਕੇ ਕੀ ਪਤਾ ਭਾਂਡੇ ਹੁਣ ਕਿਹੜੇ ਤੇਰੇ ਪਿੱਤਲ ਦੇ ਆ ਕਿ ਸਟੀਲ ਦੇ ਆ ਜਿਹੜੇ ਉੱਥੇ ਵਟਾਉਣ ਜਾਣੇ ਆ ਤੂੰ।
ਇਹ ਸਟੀਲ ਦੇ ਤੇ ਚੜੀ ਫਿਰਦੀ ਵੀ ਬਟਾ ਲਾ ਛੇਤੀ ਬਟਾ ਲਾ, ਤੇ ਵਟਿਆ ਉੱਥੇ ਕੁਛ ਵੀ ਨਹੀਂ ਜਾਣਾ।
ਉਹਦਾ ਕੀ ਵੱਟਿਆ ਜਾਣਾ?
ਫਿਰ
ਦੋ ਘੰਟੇ ਵੀ ਦੇਖ ਕੇ ਚੱਲ ਇਹਨੇ ਕੰਮ ਨਿਬੇੜਨਾ।
ਉਹ ਵੀ ਕੀ ਕਰਨੇ ਆ ਬੇਬੇ ਇੰਨੇ ਭਾਂਡੇ ਆਪਾਂ?
ਹੋਰ ਕੀ ਆ, ਸਾਰੇ ਹੀ ਲੈ ਜਾ ਇਕੱਠੇ ਕਰਕੇ।
ਹੋਰ ਕੀ ਇੰਨੇ ਕੀ ਕਰਨੇ?
ਆ ਜਿਹੜੇ ਮੈਂ ਕੱਲ ਮਾਂਜ ਕੇ ਗਈ ਉਹ ਹੀ ਲੈ ਚੱਲ, ਮੈਂ ਤਾਂ ਨਹੀਂ ਸਾਰੇ। ਇੱਕ ਦੋ ਤਾਂ ਆ ਹੀ ਜਾਣਗੇ ਪਿੱਤਲ ਦੇ, ਇੱਕ ਦੋ ਤਾਂ ਪਿੱਤਲ ਦੇ ਆ ਹੀ ਜਾਣਗੇ।
ਉਹ ਤਾਂ ਹੁਣ ਵਰਤਦੇ ਆ, ਜਿਹੜੇ ਪਏ ਨੇ ਉਹੀ ਲਿਜਾਣੇ, ਜਿਹੜੇ ਨਹੀਂ ਵਰਤਦੀ ਮੈਂ, ਜਿਹੜੇ ਵਰਤਦੀ ਉਹੀ ਰੱਖਣੇ ਮੈਂ ਤਾਂ। ਜਿਹੜੇ
ਚੱਲ ਛੇਤੀ ਕਰ ਫਿਰ, ਨਹਾ ਲਾ,
ਨਹਾਉਣੀ ਆ।
ਭੱਜ ਜਾ ਭੱਜ
ਹਾਂ ਬੇਬੇ ਨਹੀਂ ਉੱਠਦੀ ਹੁੰਦੀ, ਬੇਬੇ ਨੂੰ ਤਾਂ ਜਿੰਨਾ ਮਰਜ਼ੀ ਕਹਿ ਦਾਂ ਮੈਂ, ਬੇਬੇ ਤਾਂ ਐਂ ਕਰਕੇ ਸਾਰ ਦੂਗੀ, ਤੂੰ ਆਹ ਤਾਂ ਕਰ ਲਾ, ਮੈਂ ਕਰ ਦੂੰਗੀ, ਤੇ ਕਰਕੇ ਦੇਣੀ ਨਹੀਂ ਹੁੰਦੀ।
ਚੱਲ ਜਾ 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 ਬਣਾ ਲੈ, ਭੱਜ ਜਾ ਭੱਜ।
ਚੱਲ ਚਾਹ ਚਾਹ ਤਾਂ ਬਣਾਉਣੀ ਪੈਣੀ ਤੈਨੂੰ।
ਮਾੜਾ ਜਿਹਾ ਉੱਠੀ, ਛੇਤੀ ਉੱਠ ਤਾਂ ਸੀ।
ਕਿਉਂ ਹੁਣ ਤੈਨੂੰ ਕੀ ਹੋ ਗਿਆ?
ਉਹ ਅੱਛਾ, ਮੈਂ ਤਾਂ ਕਿਹਾ ਫੈਵੀਕੋਲ ਲੱਗਾ ਆ, ਤੂੰ ਨਹੀਂ ਉੱਠਦੀ, ਤੂੰ ਬਣਾ ਲਿਆ।
ਹੂੰ ਹਾਂ ਤੇ ਤੂੰ ਬਣਾ ਲਾ, ਵਿਹਲਾ ਫਿਰਦਾ।
ਲੈ
ਲੜੋ ਨਾ ਤੇ ਲੜਾਈਆਂ ਨੂੰ ਮੁੱਕੀਆਂ ਮੱਕੀਆਂ ਹੀ ਨਾ ਚੱਕੋ ਤੇ ਦਾ ਦਾ ਭੱਜ ਕੇ ਤੇ ਬਣਾ ਕੇ ਤੇ ਆ ਜਾ ਕਰਨ ਚੱਲ ਗਏ।
ਤੇ ਫਿਰ ਚਾਹ ਆ ਕੇ ਪੀ ਲਾਂਗੇ ਆਪਾਂ, ਚਾਹ ਤੋਂ ਕੀ ਕਰਾਉਣਾ?
ਚੱਲ ਆ ਕੇ ਪੀ ਲਾਂਗੇ। ਚੱਲ ਮੈਂ ਹੁਣ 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 ਆਖੂ ਕਿ ਘੰਟਾ ਲੀੜੇ ਬਦਲਣ ਤੇ ਲਾ ਦੂਗੀ।
ਹੂੰ ਲੇਟ ਮੈਂ ਤਾਂ ਕਹਿੰਦੀ ਸਵੇਰੇ ਚੱਲੀਏ।
ਤੇ ਮੇਰੀ ਇੰਨੀ ਦੂਰੋਂ ਐਵੇਂ ਭਕਾਈ ਕਰਾ ਦਿੰਦੀਆਂ ਤੇ ਫੋਨ ਤੇ ਫੋਨ ਖੜਕਾਈ ਜਾਂਦੀਆਂ ਰਹਿੰਦੀਆਂ, ਆ ਜਾ ਆ ਜਾ ਆ ਜਾ, ਆਪਾਂ ਸ਼ਹਿਰ ਜਾਣਾ।
ਉਹ ਆਂਦੀ ਆ ਨਾ ਵੀ ਕੱਲੀ ਦੇ ਚਾਹ ਨੀ ਟੱਪਦੀ ਤੇ ਤੇਰੇ ਨਾਲ ਵਾਹ ਵਾਹ ਪੀ ਲੈਂਦੀ ਆ।
ਕੁਛ ਨੀ ਹੁੰਦਾ, ਸਵੇਰੇ ਚੱਲਾਂਗੇ, ਅੱਜ ਮੇਰੇ ਚਿੱਤ ਨਹੀਂ ਠੀਕ। ਦਵਾਈ ਲੈ ਆਉਣੀ ਆਪਾਂ, ਟੀਕਾ ਲਵਾ ਆਉਣਾ ਇੱਥੇ ਡਾਕਟਰ ਤੋਂ, ਪਿੰਡ ਵਾਲੇ ਡਾਕਟਰ ਤੋਂ।
ਹਾਂ ਚੱਲ ਇੱਕ ਪਾਸੇ ਭਾਂਡੇ ਵਟਾਉਣ ਜਾਣੇ, ਹੁਣ ਟੀਕਾ ਲਵਾ ਲਿਆ ਤੇ ਜਾ ਕੇ।
ਹੋਰ ਟੀਕਾ ਲਵਾ ਲਿਆ।
ਕੁਛ ਕਰੇਂਗੀ ਵੀ
ਫਿਰ ਮੈਂ ਨੀ ਨਹਾਉਂਦੀ, ਨਾ ਮੈਂ ਕੱਪੜੇ ਬਦਲਾਂ।
ਕਿ ਗੱਲਾਂ 'ਚ ਘਰ ਪੂਰੇ ਕਰ ਦੇਂਗੀ?
ਐਂ ਚੱਲ, ਤੈਨੂੰ ਚਾਹ ਪਿਆ ਦਿੰਨੀ ਆ ਤੇ ਮੇਰੇ ਟੀਕਾ ਲਵਾ ਕੇ ਲਿਆ। ਬੇਬੇ ਤਾਂ ਬਸ ਐਂ ਬੈਠੀ ਰਹੂਗੀ, ਇਹਨੇ ਨੀ ਉੱਠਣਾ। ਚਾਹ ਕਰ ਲਿਆਉਣੀ।
ਬੇਬੇ ਛੱਡੀ ਨੀ ਉੱਠਣ ਜੋਗੀ ਇਹਨਾਂ ਨੇ।
ਬਣਾ ਲਿਆ ਫਿਰ ਚੱਕ ਕੇ।
ਹਾਂ ਭੈਣੇ, ਬੇਬੇ ਛੱਡੀ ਨੀ ਇਹਨਾਂ ਨੇ ਉੱਠਣ ਜੋਗੀ। ਨਿੱਤ ਤਾਂ ਲੜ ਨਿੱਤ ਲੜਦੇ ਨਿੱਤ ਲੜਦੇ ਤੇ ਮੈਂ ਬੈਠੀ ਆਰਾਮ ਨਾਲ ਮੰਜੇ ਤੇ।
ਕਿਉਂ? ਲੈ ਦੱਸ ਬੇਬੇ, ਲੜਨਾ ਵੀ ਤਾਂ ਤੇਰੇ ਨਾਲ ਹੀ ਆ, ਹੁਣ ਅਸੀਂ ਕਿਹਦੇ ਨਾਲ ਲੜ ਗਏ ਦੱਸ?
ਆਪਾਂ ਤਾਂ ਆਰਾਮ ਨਾਲ ਮੰਜੇ ਤੇ ਬੈਠੇ ਜਦੋਂ ਪੱਕੀ ਉਹਦੇ ਚੱਕੀ।
ਗੁਆਂਢੀਆਂ ਨਾਲ?
ਚੱਲ ਠੀਕ ਆ ਫਿਰ।
ਚੱਲ ਮੈਂ ਲਿਆਉਣੀ ਆ ਚਾਹ ਘੁੱਟ ਬਣਾ ਕੇ, ਅੱਜ ਤਾਂ ਜੀ ਨੀ ਕਰਦਾ ਸੱਚੀ ਚਾਚੀ ਉੱਠਣ ਨੂੰ।
ਲੜ ਲੜ ਕੇ ਇਹਨਾਂ ਨੇ ਇਹ ਤਾਂ ਮੇਰਾ ਸਿਰ ਖੋਲਾ ਕਰਤਾ।
ਇਹ ਤੋਂ ਮੇਰੇ ਪੈਰ ਦੁਖੀ ਜਾਂਦੇ ਨੇ, ਪੈਰ ਸੁੱਜੇ ਪਏ ਮੇਰੇ ਤਾਂ।
ਕਿਉਂ ਜਿਹੜੀ ਗੱਲ ਮੈਂ ਕਰਦੀ ਉਹਦੇ ਤੇ ਨਹੀਂ ਆਉਂਦੀ। ਹੁਣ ਪੈਰ
ਇਹ
ਤੂੰ ਬਣਾ ਲੈ ਚਾਚੀ ਚਾਹ।
ਕੀ ਚਾਹ
ਅੱਜ ਮੇਰੇ ਜੀ ਨਹੀਂ ਕਰਦਾ ਉੱਠਣ ਨੂੰ ਕੁੜੇ।
ਮੈਂ ਤਾਂ ਬਣਾ ਲਵਾਂ, ਮੈਨੂੰ ਫਿਰ ਮਿੱਠੇ ਮੁੱਠੇ ਦਾ ਥੋ- ਹਿਸਾਬ ਕਿਤਾਬ ਨਹੀਂ, ਤੁਸੀਂ ਗੁੜ ਗੜ ਪਾਉਨੇ, ਮੈਂ ਤਾਂ ਖੰਡ ਦੀ ਕੱਲੀ ਦੀ ਬਣਾ ਕੇ ਪੀਣੀ ਆ। ਤੇ ਉੱਠ ਕੇ ਬਣਾ ਲਿਆ ਦਵਾ ਦਵਾ, ਤੇ ਜੇ ਕਿਸੇ ਪਾਸੇ ਜਾਣਾ ਤਾਂ।
ਚੰਗਾ ਨਹੀਂ ਬਣਾਉਣੀ ਆ।
ਹਾਂ।
ਏ ਰੱਬਾ, ਉੱਠਣਾ ਹੀ ਪੈਣਾ।
ਆ ਫੇਰ ਫੇਵੀਕੋਲ ਆ ਗਿਆ।
ਇਹਨੇ ਗੱਲਾਂ ਇਹਨੇ ਗੱਲਾਂ ਦਾ ਇਹਨੇ ਗੱਲਾਂ ਦਾ ਕੜਾਹ ਬਣਾਉਣਾ, ਚਾਹ ਥੋੜਾ ਪੀਣੀ ਆ।
ਹੁਣ ਆਪ ਬਹਿ ਗਿਆ ਆ ਕੇ। ਚੱਲ ਕਰ ਲੈ ਗੱਲਾਂ ਤੂੰ, ਤੂੰ ਬਣਾ ਲੈ ਕਰਾ ਗੱਲਾਂ ਦਾ।
ਤੂੰ ਬਣਾਈ ਜਾਂਦੀ ਆ ਨਾ ਚਾਹ ਬਣਾਵੇ ਨਾ ਪਾਣੀ।
ਕੋਈ ਕੋਈ ਹਾਲ ਨੀ ਗਾ ਇਹਨਾਂ ਦਾ ਵੀ।
ਹੋਰ ਕੌਣ ਬਣਾਉਂਦਾ?
ਇੱਥੇ ਨਹੀਂ ਸੁਣਦੇ, ਇੱਥੇ ਨੇੜੇ ਆ ਕੇ ਬੋਲ। ਹੁਣ ਗਈ ਚਾਹ ਬਣਾਉਣ।
ਕੋਈ ਹਾਲ ਨੀ ਗਾ, ਨਾ ਚਾਹ ਬਣੇ ਛੇਤੀ, ਨਾ ਕੋਈ ਗੱਲਬਾਤ, ਨਾ ਲੈਣਾ ਨਾ ਦੇਣਾ।
ਬਣਨੇ ਕਾਹਦੇ, ਗੱਲਾਂ 'ਚ ਘਰ ਪੂਰੇ ਕਰ ਦਿੰਦੀ ਆ।
ਹਾਂ, ਉਹ ਜਾਂ ਤੈਨੂੰ ਆਖੀ ਜਾਊਗੀ ਚਾਹ ਬਣਾ, ਜਾਂ ਮੈਨੂੰ ਆਖੀ ਜਾਊ ਚਾਹ ਬਣਾ।
ਗੱਲਾਂ 'ਚ ਨਹੀਂ ਵਾਰੇ ਆਉਣ, ਗੱਲਾਂ 'ਚ ਵਾਰੇ ਕ- ਨਹੀਂ ਆਉਣ ਦਿੰਦੀ।
ਅੱਛਾ, ਤਿੰਨ ਘੰਟੇ ਤਾਂ ਮੈਂ ਰਸੋਈ 'ਚ ਜਾਊਂਗੀ, ਫੇਰ ਚਾਹ ਕਰਨ ਲੱਗੀ ਘੰਟਾ ਲਾਉਂਗੀ ਤੇ ਉਹਨੇ ਅਗਲਾ ਆਪ ਬਣਾ ਲਈ।
ਆਹੋ, ਉਹ ਉਹੀ ਤਾਂ ਗੱਲ ਆ,
ਹਾਂ,
ਗੱਲਾਂ 'ਚ ਹੀ ਘਰ ਪੂਰੇ ਕਰ ਦਿੰਦੀ ਆ ਇਹ।
ਇਹ ਤਾਂ ਆਈ ਆ ਵੀ ਚੱਲ ਮੈਨੂੰ ਚਾਹ ਬਣਾ ਦੇਣ, ਜੀ ਨੀ ਕਰਦਾ।
ਉਹ ਬੈਠੀ ਫਿਰ ਜ- ਬੈਠੀ ਨੀ ਨਾ ਜਰੀ ਜਾਂਦੀ ਜੀ ਵੀ ਬੈਠੀ ਆ ਤੇ ਚੱਲ ਹੋਰ ਨੀ ਤਾਂ ਆਪਦਾ ਚੱਲ ਦੂਜਾ।
ਹਾਂ, ਹੁਣ ਤੈਨੂੰ ਫੋਨ ਕੀਤਾ, ਕਦੋਂ ਦੀ ਨਹਾਤੀ ਹੁੰਦੀ, ਤਿਆਰ ਹੋਈ ਨਹੀਂ, ਹੁਣ ਜਾ ਵੜਦੀ।
ਮੈਨੂੰ ਕੀ ਪਤਾ, ਮੈਨੂੰ ਤਾਂ ਫੋਨ ਤੇ ਫੋਨ ਤੁਸੀਂ ਕਰੀ ਜਾਂਦੇ ਆ ਵੀ ਆ ਜਾ ਆ ਜਾ ਆ ਜਾ ਆ ਜਾ।
ਤੇ ਆਂਹਦੀ ਮੈਂ ਜਾਣਾ, ਮੈਂ ਆਖਿਆ ਚੱਲ ਮੈਂ ਕਰਦੀ ਹਾਂ ਫੋਨ, ਆ ਜਾਓ।
ਮੈਂ ਕਰ ਲਿਆ ਕੰਮ, ਮੈਂ ਨਿਬੇੜ ਲਿਆ ਕੰਮ, ਆ ਜਾ ਦਵਾ ਦਵਾ।
ਹਾਂ, ਕੀ ਪਤਾ ਹੁਣ ਇਹਨੇ ਕੀ ਕਰਨਾ ਅਜੇ, ਕੀ ਨਹੀਂ ਕਰਨਾ।
ਕਰਨਾ ਕੀ ਆ, ਬਸ ਕ- ਕਦੇ ਉੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ, ਬਸ
ਐਵੇਂ ਬੁੜਬੁੜ ਕਰੀ ਜਾਂਦੀਆਂ ਰਹਿੰਦੀਆਂ ਬੁੜੀਆਂ ਤਾਂ ਸੱਚੀ ਸਾਡੀਆਂ ਪਤਾ ਨੀ ਕੀ ਖਾ ਕੇ ਪੈਦਾ ਹੋਈਆਂ।
ਕਰਨਾ ਹੀ ਆ ਮੁੜ ਮੁੜ।
ਹਾਂ, ਕਰਦੀ ਕਰਾਉਂਦੀ ਨੂੰ ਵੀ ਕਹੀ ਜਾਂਦੀਆਂ, ਮੈਨੂੰ ਸਲੋ ਕਰਤਾ ਇਹਨਾਂ ਨੇ ਤੇਜ਼ ਤੋਂ।
ਹੈਂ,
ਨਹੀਂ ਕਰਦੇ ਇਹਨਾਂ ਨੇ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ, ਇੱਕੋ ਹੀ ਗੱਲ ਇਹਨਾਂ ਕੋਲੇ, ਕੰਮ ਨਹੀਂ ਕਰਦੀ, ਕੰਮ ਨਹੀਂ। ਇੱਕ ਇਹਨਾਂ ਨੇ ਲਹੂ ਪੀਤਾ ਨਹੀਂ, ਮੇਰੇ ਤਾਂ ਕੋਈ ਵੀ ਤਰਸ ਨਹੀਂ ਕਰਦੀਆਂ, ਮੱਚ ਜਾਣੀਆਂ। ਐਵੇਂ ਨਹੀਂ ਆਂਦੀਆਂ ਵੀ ਚੱਲ ਘੁੱਟ ਚਾਹ ਦੀ ਬਣਾ ਲਈਏ ਹੈ। ਹੋਰਾ ਨਹੀਂ ਤਰਸ ਕਰਦੀਆਂ, ਜਿੰਨਾ ਮਰਜ਼ੀ ਆਖੀ ਜਾਵਾਂ ਆਹ ਦੁਖਦਾ ਆਹ ਦੁਖਦਾ। ਪਤਾ ਨਹੀਂ ਮੇਰੀ ਤਾਂ ਕਿਵੇਂ ਰੱਬ ਨੇ ਜੂਨ ਬਣਾਈ ਹੈ। ਹਾਂ, ਇੱਕ ਚਾਹ ਇਹਨਾਂ ਨੇ ਪੀਣੀ ਹੁੰਦੀ ਬਿੰਦੇ ਬਿੰਦੇ, ਪਰ ਅੱਜ ਤਾਂ ਮੇਰਾ ਵੀ ਜੀ ਕਰੀ ਜਾਂਦਾ ਚਾਹ ਨੂੰ। ਓਹੋ, ਖਣੀ ਕਿਵੇਂ ਬੰਨਿਆ, ਖੁੱਲਦਾ ਹੀ ਨਹੀਂਗਾ। ਹੂੰ, ਹਜੇ ਦੁੱਧ ਗਰਮ ਕਰਨ ਵਾਲਾ ਪਿਆ।
ਚਾਹ ਕਰਨ ਗਈ ਆ।
ਅੱਜ ਨਹੀਂ ਜਾਂਦੀ ਭਾਂਡੇ ਵਟਾਉਣ, ਸਵੇਰੇ ਜਾਊਂ, ਅੱਜ ਤਾਂ ਟੀਕਾ ਲਵਾ ਕੇ ਆਉਣੀ ਆ।
ਕਦੋਂ ਦੀ ਤਾਂ ਇਹ ਗੱਲਾਂ ਬਾਤਾਂ ਨਹੀਂ ਕਰੀ ਜਾਂਦੀ, ਹੁਣ ਚਾਹ ਕਰਨ ਜਾਵੜੀ ਆ।
ਚੱਲ ਆਪਾਂ ਨੂੰ ਕੀ, ਲੜ ਲੁੜ ਕੇ ਪਿਆਊਗੀ ਚਾਹ ਤਾਂ।
ਚਾਹ ਤਾਂ ਪਿਆ ਦੋਗੇ ਤੇ ਗਾ- ਫਿਰ ਜਾਵਾਂਗੇ ਕਿਹੜੇ ਮੌਕੇ?
ਤੇ ਨਾ ਜਾਓ, ਜੋ ਆਖ ਤਾਂ ਗਈ ਸਵੇਰੇ ਚਾਹ।
ਨੀ ਚੱਲਦੀਆਂ, ਕਾਹਤੋਂ ਰੌਲਾ ਪਾਈ ਜਾਂਦੀ ਆ?
ਹਾਂ ਵੀ ਅੰਦਰ ਸੁਣੀ ਜਾਂਦਾ।
ਸੁਣੀ ਜਾਵੇ, ਮੈਨੂੰ ਕਿ ਮੈਂ ਚੋਰੀ ਕਹਿੰਦੀ ਆ?
ਹੁਣ ਚਾਹ ਤਾਂ ਪੀ ਲੈ, ਪਹਿਲਾਂ ਤਾਂ ਚਾਹ ਦਾ ਆਰਡਰ ਮਾਰਤਾ ਹੁਣ ਸਾਰ।
ਚਾਹ ਤਾਂ ਪੀਣੀ ਆ, ਠੰਡ ਕਿੰਨੀ ਆ।
ਹੁਣ ਮੈਂ ਮਸ਼ੀਨ ਤਾਂ ਹੈ ਨੀ ਗੀ ਜਿਹੜੀ ਮਿੰਟ ਹੀ ਬਣਾ ਕੇ ਲੈ ਆਉਂਗੀ, ਟਾਈਮ ਤਾਂ ਲੱਗਣਾ ਹੀ ਆ ਆਖਰ।
ਚੱਲ ਫਿਰ ਬਣਾ ਤਾਂ ਸਹੀ, ਖੀਰ ਬਣਾ ਲਾ ਭਾਵੇਂ ਚਾਹ ਬਣਾ ਲਾ, ਕੁਛ ਤਾਂ ਬਣਾਏਂਗੀ।
ਹਾਂ,
ਕੁਛ ਇਹਨੇ ਕੀ ਕਰਨਾ, ਬਸ ਐਂ ਗੇੜੇ ਜੇ ਕੱਢ ਕੇ ਉੱਧਰ ਹੋ ਜਾਂਦੀ ਆ, ਉੱਧਰ ਹੋ ਜਾਂਦੀ ਆ ਇਹ।
ਇੱਕ ਤਾਂ ਉੱਤੋਂ ਠੰਡ ਇੰਨੀ, ਉੱਤੋਂ ਇਹ ਲਹੂ ਪੀਣ ਨੂੰ ਆ ਜਾਂਦੀਆਂ।
ਮੈਂ ਅੱਜ ਜਾਣਾ ਸੀ ਤੇ ਇਹਨੇ ਮੈਨੂੰ ਜਾਣ ਨਹੀਂ ਦਿੱਤਾ, ਭਾਂਡੇ ਭਾਂਡੇ ਕਰੀ ਜਾਂਦੀ ਆ।
ਹਾਂ
ਵੀ ਚੱਲ ਤੈਨੂੰ ਮੈਂ ਸੱਦ ਲਿਆ ਤੇ ਤੂੰ ਆਰਾਮ ਨਾਲ ਬਹਿ ਜਾ ਹੁਣ, ਡੀਕ ਲਾ ਝੱਟ ਹੈ। ਮੈਂ ਤੈਨੂੰ ਆਖੀ ਤੇ ਨਹੀਂ, ਤੈਨੂੰ ਆਖੀ ਤੇ ਨਹੀਂ ਵੀ ਸਵੇਰੇ ਵਟਾ ਕੇ ਲਿਆਵਾਂਗੇ, ਅੱਜ ਚਾਹ ਦੀ ਘੁੱਟ ਪੀ ਕੇ ਤੇ ਦਵਾਈ ਲੈ ਗਈ, ਅੱਜ ਮੈਂ ਠੀਕ ਨਹੀਂ ਹੈਗੀ।
ਤੇ ਸਵੇਰੇ ਮੈਂ ਉੱਠ ਜਾਣਾ, ਅੱਜ ਜਾਣ ਨਹੀਂ ਦਿੱਤਾ ਮੈਨੂੰ।
ਬੇਬੇ ਅੱਜ ਮੇਰਾ ਨਹੀਂ ਚਿੱਤ ਠੀਕ ਹੈਗਾ, ਮੈਂ ਤਾਂ ਸਵੇਰੇ ਜਾਊਂਗੀ।
ਤੇ ਸਵੇਰੇ ਮੈਂ ਜਾਣਾ।
ਚੱਲ ਕੋਈ ਨਹੀਂ, ਸਵੇਰੇ ਤੂੰ ਉੱਠ ਜੀ, ਕੋਈ ਨਹੀਂ, ਅਸੀਂ ਮਗਰੋਂ ਉੱਠ ਜਾਂਗੇ ਕੁੜੀ ਨੂੰ ਸਕੂਲ ਭੇਜ ਕੇ।
ਚੱਲ ਠੀਕ ਆ। ਅੱਜ ਮੈਂ ਜਾਣਾ ਸੀਗਾ ਤੇ ਜਾਣ ਨਹੀਂ ਦਿੱਤਾ।
ਆਹੋ, ਫਿਰ ਹੁਣ ਤੜਕੇ ਦੀ ਫੋਨ ਲਾਈ ਜਾਂਦੀ, ਆ ਜਾ ਚਾਚੀ, ਆ ਜਾ ਚਾਚੀ, ਭਾਂਡੇ ਵਟਾ ਕੇ ਲਿਆਉਣੇ ਆ ਸ਼ਹਿਰ ਜਾ ਕੇ। ਚੱਲ ਵੜਾਂਗੇ।
ਤੇ ਹੋਰ ਮੈਂ ਤਾਂ ਡੇਰਾ ਸਾਹਿਬ ਗਈ ਨੂੰ ਬੜਾ ਚਿਰ ਹੋ ਗਿਆ।
ਤੇ ਫਿਰ ਕੋਈ ਨੀ, ਮੈਂ ਵੀ ਚੱਲ ਵੜੂੰਗੀ ਤੇ ਦੂਜਾ ਲੀੜੇ ਲੂੜੇ ਆਪਾਂ ਪੈ- ਤਿਆਰ ਕਰਾ ਲੈਂਦੇ ਆ ਫਿਰ, ਹੋਰ ਕੀ ਆ।
ਹਾਂ, ਆਪਾਂ ਇੱਥੋਂ ਤੜਕੇ ਸੁਬਾਹ ਚੱਲ ਗਏ ਛੇ ਵਾਲੀ ਤੇ, ਤੇ ਛੇ ਵਜੇ ਉੱਥੇ ਪਹੁੰਚ ਜਾਂਗੇ ਡੇਰਾ ਸਾਹਿਬ।
ਅੱਛਾ। ਸਾਰਾ ਦਿਨ ਲੱਗ ਜੂ।
ਸਾਰਾ ਦਿਨ ਜਲੰਧਰ ਪੀਵਾਂਗੇ ਚੱਲ ਕੇ ਚਾਹ।
ਦਿਨ ਛੋਟੇ ਆ ਨਾ ਫਿਰ।
ਦਿਨ ਛੋਟੀ ਹੈ।
ਹਾਂ।
ਤੇ ਫਿਰ ਸਿੱਧੀ ਡੇਰਾ ਸਾਹਿਬ ਦੀ ਬੱਸ ਮਿਲ ਜੂ।
ਤੇ ਲੱਗਣਗੇ ਤੇ ਦੋ ਚਾਰ ਦਿਨ?
ਦਿਨ ਲੱਗ ਜਾਣੇ ਪੰਜ ਸੱਤ ਦਿਨ।
ਆਹੋ, ਫਿਰ ਆਉਣ ਜਾਣ ਤਾਂ ਕੀ ਕਰਨਾ ਵੀ, ਫਿਰ ਚਾਰ ਪੰਜ ਦਿਨ ਲੱਗ ਵੀ ਜਾਣ ਉੱਥੇ ਵੀ ਆਪਦਾ ਸਾਰੇ ਮੱਥਾ ਮੁੱਥਾ ਟੇਕਣਾ ਹੁੰਦਾ ਫਿਰ ਸਾਰੇ ਦੂਜਾ।
ਨਹੀਂ, ਉੱਥੇ ਆਪਾਂ ਨੂੰ ਕਮਰਾ ਮਿਲ ਜੂਗਾ। ਹਾਂ, ਨਾਲੇ ਉੱਥੇ ਆਏ ਨਾ ਵੀ ਇੱਕ ਥਾਂ ਨਹੀਂ ਮੱਥਾ ਟੇਕੀ ਦਾ।
ਹਾਂ।
ਉੱਥੇ ਬੇਰ ਸਾਹਿਬ ਤੇ ਪਹਿਲਾਂ ਟੇਕੀ ਦਾ ਮੰਜੀ ਸਾਹਿਬ, ਫੇਰ ਬਾਬੇ ਨਾਹਰ ਵੀਰ ਦੇ,
ਅੱਛਾ। ਹਾਂ।
ਫੇਰ ਦੂਜਾ ਕੁੱਜਾ ਸਾਰਾ ਉੱਥੇ ਗੁਰਦੁਆਰਾ, ਕੇਲਾ ਸਾਰਾ ਹਨਾ।
ਅੱਛਾ।
ਫੇਰ ਮੜੀ ਸਾਹਿਬ ਜਾਣਾ, ਧੌਲੀ ਧਾਰ ਤੇ ਜਾਣਾ, ਜਿੱਥੇ ਧੂਣਾ ਲੱਗਿਆ ਸ੍ਰੀ ਚੰਦ ਦਾ ਉੱਥੇ ਜਾਣਾ, ਤੋਤਾ ਸਰ ਜਾਣਾ।
ਅੱਛਾ।
ਇਉਂ ਵੀ ਉੱਥੇ ਤੀਰਥ ਨਿੱਕੇ ਨਿੱਕੇ ਬਹੁਤ ਥਾਈਂ ਹੈ।
ਠੀਕ ਆ।
ਉੱਥੇ ਸੋਢੀ ਪਾਤਸ਼ਾਹ ਦਾ ਸੰਸਕਾਰ ਹੋਇਆ ਸੀ
ਅੱਛਾ।
ਮੜੀ। ਫੇਰ ਆਪਾਂ ਉੱਥੇ ਵੀ ਮੱਥਾ ਟੇਕ ਕੇ ਆਉਣਾ।
ਆਹੋ, ਫਿਰ ਜਦੋਂ ਆਪਾਂ ਜਾਣਾ ਹੀ ਆ ਫਿਰ ਸਾਰੇ ਮੱਥਾ ਟੇਕ ਕੇ ਹੀ ਆਵਾਂਗੇ।
ਹਾਂ, ਤੇ ਆਉਂਦੇ ਆ ਜਾਂਗੇ ਅਨੰਦਪੁਰ ਸਾਹਿਬ।
ਠੀਕ ਆ।
ਰਾਤ ਇੱਥੇ ਲਾਵਾਂਗੇ।
ਤੇ ਵਧੀਆ ਫਿਰ।
ਹਾਂ, ਇਹ ਸਾਰੇ ਤੀਰਥ ਕਰੇ।
ਚੱਲ ਇਹਨਾਂ ਬਹਾਨੇ ਨਾਲ ਮੈਂ ਵੀ ਤੇਰੇ ਨਾਲ ਅਹ, ਯਾਤਰਾ ਕਰ ਆਉਂਗੀ।
ਹੋਰ ਤਿਆਰੀ ਤਿਆਰੀ ਕਰ ਲਾ।
ਤਿਆਰੀ ਆ ਬਸ, ਮੈਂ ਵੀ ਤੇਰੇ ਨਾਲ ਇਹਨਾਂ ਨਾਲ ਯਾ- ਯਾਤਰਾ ਕਰ ਆਉਂਗੀ।
ਹਾਂ, ਤੇ ਹੋਰ ਕੱਲੀ ਦੀ ਮਾਰੀ ਮੈਂ ਆਖਦੀ ਚੱਲ ਸਵੇਰੇ ਜਾਊਂ ਪਰਸੋਂ ਜਾਊਂ, ਏਦੂ ਗਾਂਹ ਠੰਡ ਹੋ ਜਾਣੀ।
ਸਵੇਰੇ ਤਾਂ ਹਾਂ, ਫਿਰ ਇੱਥੋਂ ਕਾ ਠੰਡ ਵੀ ਹੋ ਜੂਗੀ ਤੇ ਨਾਲੇ ਵੀ ਦੋਵੇਂ ਜਾਣੀਆਂ ਵੀ ਆਪਦਾ ਚੱਲ ਰਲ ਮਿਲ ਕੇ ਅਗਲਾ ਫਿਰ।
ਹੋਰ ਬੱਸ ਤੇ ਜਾਣਾ ਮੌਜ ਨਾਲ ਤੇ ਮੌਜ ਨਾਲ ਹੀ ਆ ਜਾਣਾ।
ਹਾਂ, ਤੇ ਵੀ ਚੱਲ ਆਪਦਾ ਇੱਕ ਇੱਕ ਹੁੰਦਾ, ਦੋ ਦੋ ਹੁੰਦੀਆਂ, ਮੁੜ ਕੇ ਚੱਲ ਇੰਨੇ ਨਾਲ ਤਾਂ।
ਹਾਂ, ਹੋਰ ਆਇਆ ਧੌਲੀ ਧਾਰ ਤੇ ਇਸ਼ਨਾਨ ਕਰਕੇ ਉੱਥੇ ਇੱਕ ਬੰਦਾ ਨਾਲ ਚਾਹੀਦਾ ਲੀੜੇ ਫੜਨ ਵਾਲਾ।
ਹਾਂ ਹਾਂ, ਪਤਾ ਮੈਂ ਮੈਂ ਸੂਟ ਲੈ ਕੇ ਆਈ ਸੀ ਦੋ, ਇੱਕ ਤੇਰੇ ਤੇ ਇੱਕ ਆਪਦੇ ਤੇ।
ਪਤਲੇ ਲਏ ਕਿ ਮੋਟੇ?
ਮੋਟੇ
ਹਾਂ, ਬਹੁਤ ਹੁੰਦੀ ਹੈ।
ਹਾਂ, ਤੇ ਮੈਂ ਆਨੀ ਵੀ ਚੱਲ ਸੰਭਾਲ ਕੇ ਤੇ ਮੁੜ ਕੇ ਚੱਲ ਇਹੀ ਪਾ ਜਾਂਗੀਆਂ ਦੋਵੇਂ ਭੈਣਾਂ।
ਵਿਖਾ ਕੇ ਕਿਹੇ ਜੇ।
ਤੇ ਹੋਰ ਮੈਂ ਤਾਂ ਉੱਥੇ ਭੁੱਲਿਆ ਹੀ ਸੀ ਝੋਲਾ ਪਰੇ, ਤੇ ਫੇਰ ਮੈਂ ਆਵੇ ਚੱਕ ਕੇ ਲਿਆਈ ਹੁਣ।
ਅੱਛਾ।
ਹੋਰ
ਹੋਰ ਸੂਟ ਤਾਂ ਪੰਜ ਸੱਤ ਚਾਹੀਦੇ ਆ ਨਾਲ।
ਨਹੀਂ ਲੈ ਕੇ ਚੱਲਾਂਗੇ ਆਪਾਂ।
ਹੂੰ।
ਵੇਖ ਲਾ, ਮੈਂ ਤਾਂ ਗਈ ਨੂੰ ਬਹੁਤ ਚਿਰ ਹੋ ਗਿਆ। ਮੈਂ ਤਾਂ ਨਾ ਉੱਥੇ ਵੀ ਜਾ ਗਈ ਸੀ ਕਿ ਆਪਣੇ ਭਾਂਜੇ ਨੂੰ ਲੈ ਕੇ।
ਮੈਂ ਤਾਂ ਛੇ ਮਹੀਨੇ ਜਾਂਦੀ ਆ।
ਹਾਂ,
ਆ ਸੋਹਣੇ ਆ ਸੂਟ ਤਾਂ।
ਤੇ ਮੈਨੂੰ ਤਾਂ ਪੰਦਰਾਂ ਸਾਲ ਹੀ ਹੋ ਚੱਲੇ ਹੋਣਗੇ ਗਈ ਨੂੰ।
ਅੱਛਾ, ਹਾਂ, ਸੋਹਣੇ ਆ ਸੂਟ।
ਤੇ ਉਹ ਤਾਂ ਗਏ ਵੀ ਬਹੁਤ ਜਾਣੇ ਸੀਗੇ ਤੇ ਟਰੱਕ ਤੇ ਗਏ ਸੀ ਅਸੀਂ ਤਾਂ ਵੀ ਦੂਜਾ।
ਜਾਂਦੇ ਤਾਂ ਹੈਗੇ ਆ ਟਰੱਕ ਲੈ ਕੇ, ਉਹ ਫਿਰ ਛੇ ਮਹੀਨੇ ਜਾਣਾ ਤੇ ਮੈਂ ਆਖਿਆ ਸੀ ਚੱਲ ਪਹਿਲਾਂ ਹੋਏ ਆਉਂਦੀ।
ਤੇ ਬਹੁਤ ਜ਼ਿਆਦੇ ਵੀ ਸੰਗਤ ਬਹੁਤ ਹੁੰਦੀ ਆ, ਬਹੁਤ ਭੀੜ ਹੁੰਦੀ।
ਹੋਲੇ ਮਹੱਲੇ ਤੇ ਰੱਖੜ ਪੁੰਨਿਆਂ ਤੇ।
ਹਾਂ, ਬਹੁਤ ਭੀੜ।
ਤੇ ਇਹ ਤਾਂ ਹੁਣ ਮੇਰਾ ਜੀ ਕੀਤਾ, ਮੈਂ ਆਖਿਆ ਚੱਲ ਮੈਂ ਜਾ ਹੀ ਆਵਾਂ ਪਹਿਲਾਂ।
ਤੇ ਵਧੀਆ ਚੱਲ ਇੰਨੇ ਨਾਲ ਮੈਂ ਵੀ ਆਪਦਾ ਯਾਤਰਾ ਕਰ ਆਉਂਗੀ।
ਹੋਰ ਹੋਲੇ ਮਹੱਲੇ ਤੇ ਫੇਰ ਚੱਲ ਵੜਾਂਗੇ, ਉਹ ਤਾਂ ਸੰਗਤ ਜਾਂਦੀ ਹੈ।
ਉਦੋਂ ਤਾਂ ਫਿਰ ਜਾਂਦੀ ਹੈ ਨਾ ਸੰਗਤ।
ਹਾਂ, ਤੇ ਆਹ ਸਿਉਣੇ ਦੇ ਦੇ ਫਿਰ।
ਹਾਂ,
ਮੋਟੇ ਆ।
ਤੇ ਚੱਲ ਇਹ ਤਾਂ ਆਪਾਂ ਸਮਾ ਲੈਣੀ ਆ ਤੇ ਉਹਦੇ ਹੱਥੇ ਵੀ ਲਿਆ ਕੇ ਦੇਵਾਂਗੀ।
ਉਹ ਤਾਂ ਹੁਣ ਤੈਨੂੰ ਆਣ ਕੇ ਲੜੂਗੀ, ਆਖੂ ਮੇਰਾ ਨਹੀਂ ਲਿਆਈ।
ਲੜੂਗੀ ਤਾਂ ਸਹੀ ਫਿਰ ਹੁਣ ਚੱਲ ਅਮ, ਚੱਲ ਹੁਣ ਉੱਧਰ ਜਾਣੇ ਕਰਕੇ ਫਿਰ ਮੈਂ ਤਾਂ ਨਹੀਂ ਲਿਆ ਗਾ। ਮੈਂ ਕਿਹਾ ਚੱਲ ਵੀ ਉੱਧਰ ਯਾਤਰਾ ਕਰ ਆਵਾਂਗੇ।
ਚੱਲ ਚੰਗਾ ਹੋ ਗਿਆ।
ਵੀ ਉੱਧਰ ਫਿਰ ਪੈਸੇ ਦੀ ਤਾਂ ਤੈਨੂੰ ਪਤਾ ਲੋੜ ਹੀ ਹੁੰਦੀ ਆ।
ਹਾਂ ਹਾਂ, ਉੱਥੇ ਐ ਥੋੜ੍ਹਾ ਹੁਣ ਖਾਲੀ ਹੱਥ ਜਾ ਵੜਨਾ।
ਉਹੀ ਤਾਂ ਗੱਲ ਆ।
ਇੰਨੀ ਵਾਟ ਹੈ।
ਵਾਟ ਵੀ ਆ ਨਾਲ ਸਿਆਲੂ ਦੇਣਾ, ਪਤਾ ਨਹੀਂ ਲੱਗਦਾ ਗਾ ਅੱਜ ਕੱਲ ਵੀ ਦੂਜਾ ਕਿਸੇ ਦੀ ਗੱਲ ਨੂੰ ਢਿੱਲ ਵੈਸੇ ਤਾਂ ਕੋਈ ਚਾਰਜ ਲੈਣੇ ਜਦੋਂ ਮੈਂ ਕੋਈ ਹਾਂ ਦਵਾਈ ਦੂਈ ਅਗਲਾ ਲੈ ਲੈਂਦਾ ਕੋਈ ਵੀ ਚੱਲ ਅਗਲਾ ਲੈ ਕੇ ਤਾਂ ਜਾਵਾਂਗੇ ਦਵਾਈ ਦੂਈ ਵੀ ਆਪਾਂ ਨਾਲ, ਤੇ ਫੇਰ ਵੀ ਪਤਾ ਨਹੀਂ ਹੁੰਦਾ ਗਾ ਕੋਈ ਕਿਸੇ ਟਾਈਮ ਜ਼ਿਆਦੇ ਦੀ ਵੀ ਲੋੜ ਪੈ ਜਾਂਦੀ ਆ।
ਹਾਂ, ਚੌਥਾ ਚੌਥਾ ਪੰਜਵਾਂ ਜ਼ਿਲ੍ਹਾ ਬੰਦਾ। ਹੂੰ। ਹੋਰ। ਹਾਂ ਹਾਂ, ਜ਼ਰੂਰ ਚਾਹੀਦਾ।
ਹਾਂ, ਤੇ
ਉਹ ਉੱਥੇ ਬਾਂਗਾ ਦੇਈ ਜਾਂਦੇ ਆ ਚਾਹ ਨੂੰ ਵੀ ਚਾਹ ਬਣੂਗੀ ਤਾਂ ਮੈਂ ਆਉਂਗੀ।
ਅਜੇ ਚਾਹ ਕਰਨ ਦੀ ਮੁੜੀ ਨੀ।
ਹੈਂ,
ਆਈ ਆ ਫਿਰ।
ਤੇ ਕਿੱਥੇ ਤਿੰਨ ਵਜੇ ਆ, ਕਿੱਥੇ ਚਾਰ ਵੱਜ ਕੇ, ਕਿੱਥੇ ਪੰਜ ਵੱਜ ਕੇ, ਚਾਹ ਅਜੇ ਨਹੀਂ ਬਣੀ।
ਘੰਟਾ ਦੋ ਹੋ ਗਏ ਗਈ ਨੂੰ।
ਤੁਸੀਂ ਬਣਾ ਲਓ ਉੱਠ ਕੇ। ਪਾਲੀ ਇਹਦੇ ਵਾਸਤੇ ਘਿਓ ਵੀ ਜ਼ਬਾਨਾਂ ਹੋਰ ਕੂਲੀਆਂ ਹੋ ਜਾਣ ਹਨਾ,
ਤੇ ਹੋਰ
ਤੇ ਦੇਸੀ ਅੱਜ ਹੀ ਬਣਾਇਆ, ਆਖ ਖਵਾ ਲਾ।
ਸੋ ਮੈਨੂੰ ਸੁਣਾਉਣ ਨੂੰ ਗੱਲਾਂ ਬਾਤਾਂ।
ਤੇ ਮੇਰੀ ਸੁਣ ਗੱਲ, ਅੱਜ ਬਣਾਇਆ ਨੀ ਤੂੰ ਦੇਸੀ ਘਿਓ?
ਆ ਬੈਠੀਆਂ ਜ਼ੋਰ ਲਾਈ ਜਾਂਦੀਆਂ ਉੱਥੇ ਵੀ ਦੋ ਮਿੰਟ ਰੁਕ ਜਾਓ, ਅਕਸਰ ਉਬਲੂਗੀ ਤਾਂ ਮੈਂ ਆਉਂਗੀ ਲੈ ਕੇ।
ਤੇ ਮੈਂ ਤੈਨੂੰ ਕਿਹਾ ਨੀ ਵੀ ਤੂੰ ਗੁੜ ਕਾੜੀ ਜਾਨੀ ਆ ਤੇ ਇੱਥੇ ਦੋ ਚਮਚੇ ਵਿੱਚ ਦੇਸੀ ਘਿਓ ਦੇ ਪਾ ਲਿਆ।
ਗੁੜ ਕਾੜੀ ਜਾਨੀ ਆ। ਆਪ ਤਾਂ ਉੱਠਦੀਆਂ ਨੀ, ਆਪ ਤਾਂ ਕਹਿਦਾ ਵੀ ਚੱਲ ਘੁੱਟ ਚਾਹ ਬਣਾ ਦਿਓ। ਹੈਂ, ਉੱਥੇ ਹੀ ਆਸਨੇ ਪਸਨੇ ਕਰਕੇ ਸਾਰਤਾ
ਭੈ
ਤੇ ਸਾਨੂੰ ਚਾਹ ਹੀ ਤੇਰੇ ਹੱਥੋਂ ਸਵਾਦ ਲੱਗਦੀ ਆ।
ਤੇ ਲੱਗ ਪੈਂਦੀਆਂ ਜ਼ੋਰ ਲਾਉਣ ਉੱਥੇ। ਹੈਂ, ਦੋ ਮਿੰਟ ਨਾ ਆਵੇ ਤਾਂ ਚੀਜ਼। ਇਹਨਾਂ ਨੂੰ ਐ ਹੁੰਦਾ ਵੀ ਬਸ ਮਸ਼ੀਨ ਆ ਤੇ ਜਾਵੇ ਤੇ
ਜ਼ੋਰ ਤਾਂ ਲਾਉਣਾ ਤੇ ਤੂੰ ਕਿਵੇਂ
ਏ,
ਫਟਾਫਟ ਲੈ ਕੇ ਆ ਜੇ ਸਾਡੇ ਵਾਸਤੇ।
ਭੈਣ ਦੀ ਚਾਹ ਬਥੇਰਾ ਚਿਰ ਪੀਤੀ, ਹੁਣ ਨੂੰਹ ਦੀ ਚਾਹ ਦਾ ਚਾਅ।
ਹਾਂ,
ਚਾਹ ਹੀ ਤਾਂ ਠਾ ਲਈਦੀ ਆ ਨਾ।
ਆਏ।
ਇਹਨੂੰ ਤਾਂ ਮੈਂ ਕੋਲਾ ਤੁੰਨ ਤੁੰਨ ਕੇ ਭਰ ਕੇ ਦੇਉ, ਜਿਹੜੀ ਹੱਥ ਤੱਕਰ ਮੰਗੇ ਹੀ ਨਾ ਮੈਥੋਂ।
ਭਾਵਾਂ ਬੱਠਲ ਰੱਖ ਤੇ ਚਾਹ ਤਾਂ ਫੇਰ ਮੰਗ ਲੈਣੀ।
ਪਰ ਕੌਲਾ ਵੀ ਭਰ ਕੇ ਦੇ ਦਾ ਤਾਂ ਫਿਰ ਵੀ ਮੰਗ ਹੀ ਲੈਣੀ। ਜਿੰਨਾ ਮਰਜ਼ੀ ਕੌਲਾ ਭਰ ਕੇ ਦੇ ਦਿਆ ਇਹਨਾਂ ਨੂੰ ਤਾਂ, ਇਹਨਾਂ ਨੂੰ ਤਾਂ ਮੰਗ ਹੀ ਲੈਣੀ ਹੈ ਫਿਰ ਵੀ ਪੂਰੀ ਵਾਰ। ਚਾਹ ਬਣਾ ਲਾ ਕੁੱਟਕ, ਚਾਹ ਬਣਾ ਲਾ ਕੁੱਟਕ, ਬਿੰਦ ਕ ਪਿੱਛੋਂ ਦੇ ਦਿੰਦੇ ਸੁਨੇਹਾ।
ਭਾਵੇਂ ਤੂੰ ਆ ਜਿਹੜੇ ਸਗਲੇ ਜੇ ਕੱਲ ਮਾਂਜੇ ਆ ਨਾ, ਭਾਵੇਂ ਭਰ ਲਿਆ ਤੇ ਚਾਹ ਫੇਰ ਵੀ ਮੰਗਾਂਗੇ ਅਸੀਂ।
ਜਿਹੜੀ ਪੀਤੀ ਗਈ ਪੀਤੀ ਗਈ, ਬਾਕੀ ਮਰੂਦ ਦੇ ਮੁੱਢ ਚ ਠੰਡੀ ਥੋੜੋ।
ਇੱਥੇ ਜ਼ੋਰ ਲਾਈ ਜਾਂਦੀਆਂ ਬੈਠੀਆਂ, ਤੇ ਜਦੋਂ ਮੈਂ ਤੁਹਾਨੂੰ ਕਹੀ ਨੀ ਵੀ ਉਬਲੂਗੀ ਤਾਂ ਆਉਂਗੀ, ਉਬਲੂਗੀ ਤਾਂ ਆਉਂਗੀ, ਹੈਂ।
ਅਸੀਂ ਤੈਨੂੰ ਕਹੀ ਜਾਂਦੀਆਂ ਵੀ ਦੋ ਚਮਚੇ ਘਿਓ ਦੇ ਦੇਸੀ ਪਾ ਦੇ ਤੇ ਵੀ ਦੂਜਾ ਸਿਆਲ ਦਾ ਮਹੀਨਾ ਤੇ ਆਪਦਾ ਦੂਜਾ।
ਆਹੋ, ਤੁਹਾਡੀਆਂ ਜੀਭਾਂ ਹੋਰ ਕੂਲੀਆਂ ਹੋ ਜਾਣ ਮੈਨੂੰ ਗਾਲਾਂ ਦੁੱਪੜੇ ਦੇਣ ਨੂੰ। ਫੜ।
ਗਾਲਾਂ ਦੇ ਉੱਪਰ ਤੈਨੂੰ ਕਿੱਥੇ ਦਿੱਤੀਆਂ?
ਹਾਂ, ਤੇ ਆਹ ਸੂਟ ਕਿਹਦੇ ਵਾਸਤੇ ਲਿਆਈ ਆ?
ਇਹ ਸੂਟ ਅਸੀਂ ਲਿਆ ਬਣਾਏ ਆ ਦੋਹਾਂ ਭੈਣਾਂ ਨੇ।
ਹਾਂ, ਤੇ ਮੇਰੇ ਵਾਰੀ ਪੈਸੇ ਮੁੱਕ ਗਏ ਸੀ, ਮੈਨੂੰ ਲਿਆ ਦਿੰਦੀ।
ਕੋਈ ਨੀ,
ਚਾਹ ਤਾਂ ਮੈਥੋਂ ਭਾਲਦੀਆਂ ਬੱਤੀ ਵਾਰੀ, ਤੇ ਸੂਟ ਮੈਨੂੰ ਲੈ ਕੇ ਤਾਂ ਮੈਨੂੰ ਵੀ ਲੈ ਦਿੰਦੀ ਮੋਟਾ।
ਚੱਲ ਕੋਈ ਨੀ, ਤੂੰ ਹਾਂ ਸਮਾ ਲਾ ਤੇ ਮੈਂ ਹੋਰ ਬਣਾ ਲੂੰਗੀ ਆਪਦੇ ਤੇ।
ਚੱਲ ਫਿਰ ਮੈਂ ਸਵਾ ਲੈਣੀ ਆ।
ਸਮਾ ਲਾ।
ਗੁਲਾਬੀ ਰੰਗ ਦਾ ਸੋਹਣਾ ਸੂਟ ਤਾਂ।
ਹਾਂ, ਸੋਹਣਾ ਸੂਟ ਆ ਤੇ ਸਮਾ ਲਾ।
ਤੇ ਆ ਬੇਬੇ ਵਾਸਤੇ ਲਿਆਂਦਾ?
ਇਹ ਬੇਬੇ ਆਤੇ ਲਿਆਂਦਾ।
ਬੇਬੇ ਮੈਂ ਨਾ ਸਵਾ ਲਾਂ ਆਹ?
ਦੋਵੇਂ ਸਵਾਲਾ।
ਤੂੰ ਆ ਸਵਾ ਲਾ ਗੁਲਾਬੀ ਜਿਹਾ।
ਨਹੀਂ, ਦੋਵੇਂ ਸਵਾਲਾ।
ਤੇ ਬੇਬੇ ਤੂੰ ਕਿਹੜਾ ਇੰਨੀ ਬੁੱਢੀ ਆ, ਸਵਾ ਲਾ ਖਾ ਗੁਲਾਬੀ ਜਿਹਾ, ਮੈਂ ਤਾਂ ਆਹ ਸਵਾ ਲੈਣੀ ਗ੍ਰੀਨ।
ਤੇ ਕੁੜੇ ਮੈਂ ਸੱਤਰ ਸਾਲ ਦੀ ਤਾਂ ਹੈਗੀ ਹਾਂ, ਹਜੇ ਮੈਂ ਬਾਰਾਂ ਸਾਲ ਦੀ ਹਾਂ।
ਕੁਛ ਨੀ ਹੁੰਦਾ, ਪਾਈ ਫਿਰਦੀਆਂ ਤੇਰੇ ਵਰਗੀਆਂ ਬਥੇਰੇ ਸੋਹਣੇ ਆ ਗੁਲਾਬੀ ਰੰਗ ਦੇ।
ਅੱਛਾ, ਲਾਲ ਲਿਆ ਦੂੰ ਕਿੱਦਾਂ?
ਹੋਰ ਤੂੰ ਤਾਂ ਐਵੇਂ ਕਰੀ ਜਾਂਦੀ ਰਹਿਨੀ ਆ, ਸ਼ੁਰੂ ਤੋਂ ਹੀ ਪਾ ਲੈਨੀ ਆ ਫਿੱਕੇ ਫਿੱਕੇ, ਹੁਣ ਤਾਂ ਪਾਈ ਫਿਰਦੀਆਂ ਨੂੰਹਾਂ ਨਾਲ ਦੇ ਹੀ ਪਾਉਂਦੀਆਂ ਅਗਲੀਆਂ।
ਬਸ ਫਿਰ ਹੁਣ ਤੂੰ ਕਢਾਈ ਵਾਲਾ ਸਵਾਇਆ ਨਾ ਸੂਟ ਤੋਰੇ, ਮੈਨੂੰ ਵੀ ਲਿਆਣ ਕੇ ਦੇ।
ਚੰਗਾ, ਤੇ ਕਢਾਈ ਵਾਲੀਆਂ ਕਿਹੜਾ ਪਾਉਂਦੀਆਂ ਨੇ, ਫਿੱਕੀ ਕਢਾਈ ਵਾਲੇ ਪਾਉਂਦੀਆਂ ਇਹ ਲੋਕੀ, ਤੈਨੂੰ ਮੈਂ ਲਿਆ ਕੇ ਦਊਂ।
ਨਹੀਂ, ਗੂੜਾ ਲਾਲ ਲਿਆਈ।
ਜਿੱਦੇ ਤੇਰੇ ਪੋਤਰੇ ਦਾ ਵਿਆਹ ਹੋਇਆ ਨਾ, ਉਹਦੇ ਲਾਲ ਵੀ ਪਾ ਲਈ।
ਠੀਕ ਆ, ਹੁਣ ਹੀ ਬਣਾ ਦੇ, ਜੇ ਤਾਂ ਜਦੋਂ ਪੋਤਰੇ ਦਾ ਵਿਆਹ ਹੋਊ ਵੇਖੀ ਜਾਊ।
ਚੱਲ ਹੁਣ ਬਣਾ ਦਾਂਗੇ, ਫਿਰ ਕੀ ਹੁੰਦਾ।
ਹੋਰ
ਹੁਣ ਬਣਾਉਂਦੀ ਜਦੋਂ ਨਹੀਂ, ਜਦੋਂ ਹੁਣ ਕ- ਉਹਦਾ ਉਹਦੇ ਬਰਥਡੇ ਆਏ ਤੇ ਉਦੋਂ ਬਣਾ ਦੀ।
ਤੇ ਚਾਹ ਪੀ ਚੱਲ ਗਏ ਆਪਾਂ ਦਵਾਈ ਲੈਣ। ਹਾਏ, ਮੈਂ ਆਪਦੀ ਚਾਹ ਕਿੱਥੇ ਰੱਖਦੀ? ਬਣਾ ਦੂੰਗੀ ਲੈ, ਫਿਰ ਕਿੱਡੀ ਕੁ ਗੱਲ।
ਹੋਰ ਉਦੋਂ ਬਣਾ ਦੀ, ਉਦੋਂ ਪਾ ਲੂਗੀ ਇਹ।
ਚੱਲ ਭਾਈ, ਲਾਲ ਸੂਹਾ ਬਣਾ ਕੇ ਸੂਟ, ਇਹਦਾ ਤਾਂ ਗੋਟਾ ਲਾਈ ਗਿੱਠ ਗਿੱਠ।
ਹੋਰ
ਚੱਲ ਚਾਹ ਚੱਕ ਲੈ ਚਾਚੀ, ਤੁਹਾਡੀਆਂ ਤਾਂ ਬਾਟੀਆਂ 'ਚ ਚਾਵਾਂ ਠਰ ਜਾਣੀਆਂ ਮੇਰੇ ਤਾਂ ਕੱਪ 'ਚ।
ਅਜੇ ਤਾਂ ਤੂੰ ਆਂਹਦੀ ਸੀ ਮੈਂ ਕਿ ਭਾਵੇਂ ਇਹਨਾਂ ਨੂੰ ਅਹ, ਮ, ਬੱਠਲਾਂ ਚ ਪਾ ਦੇ ਫੇਰ ਵੀ ਦੂਜਾ ਰਾਈ ਤੇ
ਰਾਈ ਦੀਆਂ ਈ।
ਉਹ ਤਾਂ ਮੈਂ ਫਿਰ ਉਹੀ, ਤੈਨੂੰ ਪਤਾ ਮੇਰੀ ਆਦਤ ਆ ਬੋਲਣ ਦੀ, ਗੁੱਸਾ ਨਾ ਕਰਿਆ ਕਰੋ ਮੇਰਾ ਤੁਸੀਂ, ਮੈਂ ਤਾਂ ਬੋਲਦੀ ਰਹਿੰਦੀ।
ਨਾ। ਹਾਂ,
ਫਿਰ ਮੇਰੇ ਬਿਨਾਂ ਜੀ ਵੀ ਨੀ ਲੱਗਦਾ ਤੁਹਾਡਾ, ਇੱਕ ਦਿਨ ਘਰੋਂ ਉੱਠ ਜਾਂਦਾ ਕਿਵੇਂ ਕਰਨ ਲੱਗ
ਅਸੀਂ ਕੁਛ
ਆਹੋ, ਤੇ ਫਿਰ ਜੀ ਕਾਸ ਲੱਗੇ, ਲੜਦਾ ਨੀ ਗਾ ਕੋਈ?
ਪੈਂਦੀ ਆ,
ਵਾਹ ਵਾਹ ਲੜਦੀ ਆ।
ਘਰ ਸੁੰਨਾ ਹੋ ਜਾਂਦਾ ਮੇਰੇ ਬਿਨਾਂ।
ਹੂੰ।
ਫਿਰ ਸਾਨੂੰ ਸਾਡੇ ਰੋਟੀ ਲਿਆ ਖਾਂਦੀ
ਮੈਨੂੰ ਤਾਂ ਨਾ ਬੇਬੇ ਇਹ ਦੋ ਦਿਨ ਪੇਕਿਆਂ ਤੇ ਵੀ ਨੀ ਜਾਣ ਦਿੰਦੀ, ਹੁਣ ਛੁੱਟੀਆਂ ਹੋਣੀਆਂ ਕੁੜੀ ਨੂੰ ਤੇ ਮੇਰਾ ਇਰਾਦਾ ਸੀ ਮੈਂ ਚਾਰ ਦਿਨ ਲਾ ਕੇ ਆਉਂਗੀ, ਤੇ ਮੈਨੂੰ ਨੀ ਲੱਗਦਾ ਇਹ ਜਾਣ ਦਊਗੀ ਮੈਨੂੰ।
ਮਾਂ, ਸਾਡਾ ਨੀ ਜੀ ਲੱਗਣਾਗਾ। ਅਸੀਂ ਲੜਾਂਗੇ ਕਿਹਦੇ ਨਾਲ?
ਜੀ ਕਿਉਂ ਨਹੀਂ ਲੱਗਣਾ? ਕੰਮ ਕੌਣ ਕਰੂਗਾ?
ਲੜਾਂਗੇ ਕਿਹਦੇ ਨਾਲ? ਨਾ ਕੰਮ ਕੌਣ ਕਰੂਗਾ?
ਹਾਂ।
ਜਾ ਕੇ ਆਉਂਗੀ ਦੋ ਕੁ ਦਿਨ ਤਾਂ ਬੇਬੇ। ਸੱਚ ਬੇਬੇ ਮੇਰੀ ਗੱਲ ਸੁਣ, ਮੈਂ ਦਵਾਈ ਲਿਆਉਣੀ ਆ ਤੇ ਸਵੇਰੇ ਤੂੰ ਜਾਣਾ ਫਿਰ?
ਹੂੰ। ਸਵੇਰੇ ਤਾਂ ਭਾਈ ਮੈਂ ਜਾਣਾ।
ਸਵੇਰੇ ਤੂੰ ਜਾ ਵੜੀ ਤੇ ਅਸੀਂ ਮੈਂ ਤੇ ਚਾਚੀ ਭਾਂਡੇ ਵਟਾ ਲਿਆਵਾਂਗੇ, ਕੁੜੀ ਨੂੰ ਸਕੂਲ ਭੇਜੂੰਗੀ ਨਾ, ਤੇ ਜਦੋਂ ਲੈਣ ਗਈ ਉਦੋਂ ਨਾਲੇ ਕੁੜੀ ਨੂੰ ਲੈ ਆਉਂਗੀ ਨਾਲੇ ਭਾਂਡੇ ਵਟਾ ਲਿਆ।
ਹੂੰ।
ਤੇ ਮੇਰੀ ਗੱਲ ਸੁਣ, ਬੇਬੇ ਨੂੰ ਛੁੱਟੀਆਂ ਹੋਣੀਆਂ ਤੇ ਮੈਂ ਲਾ ਨਾ ਆਵਾਂ ਚਾਰ ਦਿਨ?
ਕਿਤੇ ਨਹੀਂ ਜਾਣਾ ਭਾਈ, ਠੰਡ ਹੈ।
ਬੇਬੇ ਕੁਛ ਨੀ ਹੁੰਦਾ, ਜਾ ਵੜਨ ਦੇ ਕੋ ਚਾਰ ਕੁ ਦਿਨ ਆਇਆ ਕਾਹਤੋਂ ਕਰਦੀ ਹੁੰਨੀ ਆ? ਊਂ ਤਾਂ ਤੂੰ ਮੇਰੇ ਨਾਲ ਇੰਨਾ ਲੜਦੀ ਆ ਤੇ ਜਾਣ ਮੈਨੂੰ ਦਿੰਦੀ ਨੀ।
ਤੇ ਰੋਟੀ ਪਕਾ ਕੇ ਮੈਨੂੰ ਕੌਣ ਦੇਊ?
ਰੋਟੀ ਆ ਵੀ ਚਾਚੀ ਲਾ ਦਿਆ ਕਰੂਗੀ ਤੈਨੂੰ।
ਚਾਚੀ ਨਹੀਂ ਆਉਂਦੀ, ਉਹ ਤਾਂ ਲੜਨ ਦੀ ਮਾਰੀ ਆਉਂਦੀ।
ਲੈ ਦੱਸ, ਹੁਣ ਏਕਾ ਕਰ ਲਿਆ ਹੋਣਾ ਵੀ ਮੈਂ ਰੋਟੀ ਨੀ ਲਾ ਕੇ ਦੇਣੀ।
ਹਾਂ।
ਚਾਚੀ ਲਾ ਦਿਆ ਕਰੀ ਰੋਟੀਆਂ ਦੋ ਬੇਬੇ ਨੂੰ।
ਇਹ ਮੇਰੇ ਹੱਥਾਂ ਦੀਆਂ ਪਸੰਦ ਨਹੀਂ ਕਰਦੀ, ਆਂਦੀ ਭਾਰੀ ਲਾਉਣੀ ਰੋਟੀ ਤੂੰ।
ਪਸੰਦ ਕਿਉਂ ਨੀ ਕਰਦੀ? ਘਿਓ ਲਾ ਕੇ ਪੋਲੀ ਜੀ ਬਣਾਤੀ, ਪਰੌਠਾ ਪਕਾਤਾ।
ਨਹੀਂ ਨਹੀਂ, ਆਂਦੀ ਬਾਹਲੀ ਭਾਰੀ ਲਾਉਣੀ ਤੂੰ ਰੋਟੀ, ਆਂਦੀ ਕਿ ਤੂੰ ਉਹ ਤਾਂ ਵਧੀਆ ਮੈਨੂੰ ਅਹ, ਪੋਲੀਆਂ ਪੋਲੀਆਂ ਲਾ ਕੇ ਦਿੰਦੀ ਹੈ ਤੇ ਤੂੰ ਅਹ,
ਮੇਰੀ ਗੱਲ ਸੁਣ, ਬੇਬੇ ਦੇ ਦੰਦ ਹੈ ਨੀ ਤੇ ਘਿਓ ਜਾ ਵਾਹਵਾ ਲਾ ਕੇ ਪੋਲੀ ਜੀ ਪਕਾ ਦਿਆ ਕਰੀ।
ਮੈਂ ਜਿੰਨੇ ਮਰਜ਼ੀ ਇਹਨੂੰ ਬਣਾ ਕੇ ਦਿੱਤੀਆਂ, ਦੋ ਤਿੰਨ ਵਾਰੀ ਪਸੰਦ ਨਹੀਂ ਕੀਤੀਆਂ ਇਹਨੇ।
ਤੜਕੇ ਭੈਣੇ ਚਾਹ ਕੌਣ ਕਰਕੇ ਦੇਊ?
ਫੇਰ ਜਦੋਂ ਤੜਕੇ ਹੁਣ ਮੈਂ ਤਾਂ
ਚਾਹ
ਰਾਤ ਨੂੰ
ਆਉਂਗੀ,
ਜਾਂ ਇਹਨੂੰ ਕਹਿ ਦੂੰਗੀ ਮੈਂ।
ਰਾਤ ਨੂੰ ਦਸ ਵਜੇ ਚਾਹ ਕਰ ਦਿਓ, ਉਹ ਕੌਣ ਕਰਕੇ ਦੇਊ?
ਮੈਂ ਤਾਂ ਦ- ਆਉਂਗੀ ਉੱਧਰ ਦਸ ਗਿਆਰਾਂ ਵਜੇ ਤੇ ਉਹਨਾਂ ਚਿਰ।
ਹਾਂ ਵੀ ਹੁਣ ਪਤਾ ਲੱਗਦਾ ਨਾ, ਹੁਣ ਸਲਾਉਣ ਲੱਗ ਪਈ ਨਾ ਵੀ ਮੈਨੂੰ ਚਾਹ ਕਰਕੇ ਦਿੰਦੀ ਇਹ ਉੱਤੋਂ ਉੱਤੋਂ ਲੜਦੀ ਮੇਰੇ ਨਾਲ, ਹੁਣ ਪਤਾ ਲੱਗਦਾ।
ਹਾਂ,
ਤੇ ਪਤਾ ਕੀ ਲੱਗਣਾ, ਹੁਣ ਪਤਾ ਹੀ ਕੰਮ ਨਹੀਂ ਹੁੰਦਾ ਗਾ।
ਪਤਾ ਹੀ ਆ ਵੀ ਦੂਜਾ ਨਹੀਂ ਹੁੰਦਾ ਗਾ ਫਿਰ।
ਹਾਂ।
ਚਾਹ ਬਣਾ ਦੂਗਾ ਇਹ, ਇਹ ਬਣਾ ਦਿਆ ਕਰੂਗਾ। ਦੋ ਦਿਨ ਤਾਂ ਬੇਬੇ ਮੈਂ ਲਾ ਕੇ ਆਉਣਾ।
ਇਹ ਤਾਂ ਜੇ ਤਾਂ ਤੂੰ ਹੁੰਨੀ ਹੈ ਤੇ ਚਾਹ ਬਣਾ ਲੈਂਦਾ, ਤੇ ਜਦੋਂ ਤੂੰ ਨਾ ਹੋਵੇਂ ਤਾਂ ਉੱਥੇ ਪਿਆ ਹੁੰਦਾ, ਮੰਮੀ ਚਾਹ ਫਿਰ ਬਣਦੀ ਆ।
ਕੋਈ ਨੀ ਬਣਾਉਂਦਾ। ਰਾਤ ਮੈਂ ਆਖਿਆ, ਮੈਂ ਕਿਹਾ ਨਾ ਮੇਰੇ ਠੀਕ ਨੀ, ਮੇਰੀ ਢੂਈ ਦੁਖੀ ਆਂਦੀ ਆ। ਦੇਖ ਅੱਧੀ ਰਾਤ ਤਾਂ ਮੈਂ ਲੀੜੇ ਧੋ ਕੇ ਹਟੀ, ਨਾਲੇ ਮੁੰਡੇ ਨੂੰ ਨਵਾਇਆ, ਮੈਂ ਸੌਂ ਗਈ।
ਹਾਂ।
ਤੇ ਮੈਂ ਆਖਿਆ ਵੀ ਚੱਲ ਅੱਜ ਤੂੰ ਚਾਹ ਬਣਾ ਲੈ ਹੁਣ, ਤੇ ਉੱਠਿਆ ਨੀ, ਕਹਿੰਦਾ ਮੈਥੋਂ ਨੀ ਬਣਦੀ, ਮੈਂ ਤਾਂ ਪੀਂਦਾ ਹੀ ਨੀ।
ਰਾਤ ਆਖਤਾ ਹੋਊਗਾ, ਅੱਗੇ ਤਾਂ ਉਹੀ ਕਰਦਾ ਹੁੰਦਾ। ਜਦੋਂ ਤੂੰ
ਹਾਏ ਨੀ ਬੇਬੇ ਕਦੋਂ ਕਰਦਾ, ਮੈਂ ਕਰਦੀ ਆ, ਕਿੱਡੀ ਖਰਾਬ ਆ ਵੇਖ ਲੈ।
ਜਦੋਂ ਤੂੰ ਇੱਥੇ ਨਹੀਂ ਹੁੰਦੀ ਨਾ ਤੇ ਉਦੋਂ ਮੈਂ ਕਰਦੀ।
ਹੂੰ ਕਿਤੇ ਇੱਕ ਦਿਨ ਭਾਵੇਂ ਬਣਾ ਲਿਓ, ਤੈਨੂੰ ਕੀ ਪਤਾ ਮੈਂ ਕਿੰਨੀਆਂ ਸ਼ਰਤਾਂ ਰੱਖ ਕੇ ਇੱਕ ਵਾਰੀ ਚਾਹ ਬਣਵਾਉਣੀ ਉਹ ਤੋਂ ਹੈ। ਤੂੰ ਇੱਕ ਦਿਨ ਕਿਤੇ ਚਾਹ ਬਣਵਾ ਲਈ, ਛੱਤੀ ਸ਼ਰਤਾਂ ਰੱਖੀਆਂ ਮੈਂ ਪਹਿਲਾਂ, ਮੈਂ ਤੇਰੇ ਪੈਰ ਧੋ, ਮੈਂ ਤੇਰੀਆਂ ਲੱਤਾਂ ਨੱਪੂ, ਮੈਂ ਤੇਰੇ ਸਿਰ 'ਚ ਤੇਲ ਲਾਊਂ ਹਨਾ, ਫੇਰ ਕਿਤੇ ਜਾ ਕੇ ਉਹ ਚਾਹ ਬਣਾਉਂਦਾ। ਕਹਿੰਦੀ ਤੇਰੇ ਆਖੇ ਤਾਂ ਬਣਾ ਦਿੰਦਾ ਤੇ ਮੈਨੂੰ ਚਾਹ ਨੀ ਬਣਾ ਕੇ ਦਿੰਦਾ।
ਨਹੀਂ, ਮੇਰੀ ਗੱਲ ਸੁਣ, ਇੰਨੀਆਂ ਸ਼ਰਤਾਂ ਤਾਂ ਤੂੰ ਮਨਜ਼ੂਰ ਕਰ ਲਈਆਂ, ਲੱਤਾਂ ਵੀ ਘੁੱਟ ਦੇਂਗੀ, ਤੇਲ ਵੀ ਲਾ ਦੇਂਗੀ ਪੈਰ ਤੇ, ਤੇ ਫਿਰ ਤੇ ਘੁੱਟ ਚਾਹ ਨਾ ਬਣੀ।
ਤੇ ਨਹੀਂ ਜੀ ਕਰਦਾ ਹੁੰਦਾ ਉਹਦੇ, ਫਿਰ ਕਹੂਗਾ ਐਂ ਕਰੇਂਗੀ, ਐਂ ਲੱਤਾਂ ਨੱਪੇਂਗੀ, ਸਿਰ ਨੂੰ ਤੇਲ ਲਾਏਂਗੀ, ਫਿਰ ਚਾਹ ਬਣਾਊਂਗਾ। ਫਿਰ ਜਿੱਦੇ ਨਹੀਂ ਚਿੱਤ ਕਰਦਾ, ਹੁਣ ਮੈਨੂੰ ਪਤਾ ਵੀ ਮੈਨੂੰ ਹੀ ਕਹਿਣਗੇ, ਮੈਂ ਜਿੱਦੇ ਨਾ ਚਿੱਤ ਕਰੋ ਤੇ ਕੋਈ ਨਾ ਕੋਈ ਬਹਾਨਾ ਤਾਂ ਲਾਉਣਾ ਹੀ ਹੈ।
ਤੇ ਫਿਰ ਚੱਲ ਤੂੰ
ਚੱਲ ਚੰਗਾ, ਤੇ ਸ਼ਰਤਾਂ ਹੁਣ ਸਵੇਰ ਤੋਂ ਮੈਂ ਵੀ ਸ਼ਰਤਾਂ ਪੱਕੀਆਂ ਕਰਿਆ ਕਰੂੰ।
ਪੱਕੀ ਨਹੀਂ ਕਰੂਗੀ ਹੋਰ
ਹਾਂ।
ਤੇ ਮੈਂ ਕਿਹਦੇ ਨਾਲ ਪੱਕੀਆਂ ਕਰਾਂ?
ਫਿਰ ਤੂੰ।
ਮੇਰੀ ਤਾਂ ਇੱਕ ਵੀ ਨਹੀਂ ਮੰਨਦੇ ਹੈ, ਮੈਂ ਸ਼ਰਤਾਂ ਕਿਹਦੇ ਤੇ ਲਾਵਾਂ ਦੱਸੋ ਮੈਨੂੰ।
ਨਾ ਤੂੰ ਹੁਣ ਆਪ ਹੀ ਦੱਸਿਆ, ਮੈਂ ਤਾਂ ਆਪ ਗੋਡਿਆਂ ਤੇ ਤੁਰਿਆ ਜਾਂਦਾ ਕਿ ਗੋਡੇ ਨੱਪਿਆ ਕਰ ਮੇਰੇ।
ਕੋਈ ਨੀ ਫਿਰ ਮੇਰੇ ਤਾਂ ਆਪ ਭੈਣੇ ਸਾਰਾ ਕੁਝ ਦੁਖਦਾ, ਮੈਂ ਕੀ ਕਰਾਂ?
ਢੂਈ ਦੁਖਦੀ ਐ, ਢੂਈ ਵੀ ਨੱਪਿਆ ਕਰ, ਤੇਲ ਤੂਲ ਮਲਿਆ ਕਰ ਢੂਈ ਤੇ।
ਮੈਂ ਕਿਹੜਾ ਨੱਪਦੀ ਆ, ਕਹਿ ਕੇ ਮੈਂ ਸਾਰ ਦਿੰਨੀ।
ਤੇ ਹੁਣ ਤੂੰ ਦਵਾਈ ਲੈਣ ਜਾਵੇਂਗੀ ਨਾ, ਤੇ ਉੱਥੇ ਤੇਲ ਲਿਆਵੀਂ,
ਕਾਹਦਾ ਤੇਲ ਲਿਆਵਾਂ?
ਨਾਲ ਹੀ ਆ ਹੱਡੀਆਂ ਵਾਲਾ ਡਾਕਟਰ, ਤੇ ਉੱਥੇ ਤੇਲ ਲਿਆਵੀਂ ਤੇ ਨਾਲੇ ਦਾ ਇਹਦਾ ਮਾਲਸ਼ ਕਰਿਆ ਕਰੀ, ਨਾਲੇ ਉਹਦੇ ਕਰਿਆ ਕਰੀ।
ਹੂੰ ਤੇ ਮੇਰੇ ਕੌਣ ਕਰੂਗਾ?
ਨਹੀਂ ਤੇ ਹੁਣ ਉਹ ਕਿੱਥੇ ਗਿਆ?
ਇੱਥੇ ਤਾਂ ਫਿਰਦਾ ਸੀ, ਕੋਠੇ ਤੇ ਚੜ ਗਿਆ ਹੋਣਾ।
ਤੇ ਕੋਠੇ ਤੋਂ ਚੜ ਕੇ ਤੇ ਉਹਨੇ ਉਤਰਨਾ ਹੀ ਨਹੀਂ ਸੀਗਾ ਵੀ ਦੂਜਾ ਉੱਧਰ ਜਾਣਾ ਵੀ ਉਹਨਾਂ ਨੇ ਤੇ ਵੀ ਮੈਂ ਚੱਲ ਆਪਦਾ।
ਚੱਲ ਆਪਾਂ ਚੱਲ ਗਏ, ਤੂੰ ਦਵਾਈ ਲੈਣ ਚੱਲਦੀਆਂ।
ਚੱਲ।
ਵੇਲਾ ਇੱਕ ਲੈ ਦਵਾਈ ਪਹਿਲਾਂ ਤਾਂ ਸ਼ਹਿਰ ਦੀ ਲੱਗੀ ਸੀ ਲਾਉਣੀ।
ਚੱਲ ਬੇਬੇ, ਅਸੀਂ ਦਵਾਈ ਲੈ ਗਏ। ਤੇ ਬੇਬੇ, ਮੇਰਾ ਨਹੀਂ ਜੀ ਕਰਦਾ ਨਹਾਉਣ ਨੂੰ, ਮੈਂ ਠੀਕ ਨਹੀਂ ਹੈਗੀ, ਮੈਂ ਤਾਂ ਟੀਕਾ ਲਵਾ ਕੇ ਆਉਣੀ ਆ ਡਾਕਟਰ ਤੋਂ।
ਤੇ ਹੁਣ ਦਵਾਈ ਲੈਣ ਜਾਣ।
ਚੱਲ ਉੱਠ ਖੜੀ ਹੋ।
ਚੱਲ ਖੜੀ ਹੋ ਜਾ ਹੁਣ।
ਚੱਲ ਆ ਜਾ, ਮੈਂ ਟੀਕਾ ਲਵਾਇਆ ਮੈਂ ਡਾਕਟਰ ਤੋਂ।
ਲੈ ਦੱਸ, ਮੈਂ ਨੀ ਦਵਾਈ ਨੀ ਇਹ ਮੁੱਕਣੀ, ਪਤਾ ਨੀ ਕੀ ਗੱਲ ਆ।
ਪੰਦਰਾਂ ਘੰਟੇ ਲਾ ਦਿੱਤੇ ਆ।
ਤੂੰ ਤਾਂ ਬੁੜਬੁੜ ਕਰੀ ਜਾਣਾ ਬੇਬੇ, ਚੱਲ ਆ ਜਾ ਤੂੰ। ਆ ਕੇ ਭਾਂਡੇ ਚੱਕੂੰਗੀ ਮੈਂ, ਆ ਕੇ ਚੱਕੂੰਗੀ ਭਾਂਡੇ ਭੁੰਡੇ।
ਓਹੋ, ਕਿਤੇ ਸ਼ਹਿਰ
ਜਾ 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 ਬਾਹਰ।
ਤੇ ਤੂੰ ਸੂਟ, ਮੇਰੀ ਗੱਲ ਸੁਣੋ, ਸੂਟ ਕਿੱਥੋਂ ਲਏ ਆ?
ਅੱਜ ਦਵਾਈ ਲੈਣ ਚੱਲ ਪਈ।
ਸੂਟ ਮੈਂ ਲਏ ਇੱਥੇ ਆਇਆ ਸੀਗਾ ਅਮ, ਫੇਰੀ ਵਾਲਾ, ਉਹ ਤਾਂ ਲਏ ਆ।
ਹੂੰ, ਅੱਛਾ।
ਤੇ ਮੈਂ ਆਖਿਆ ਚੱਲ ਲੈ ਲੈਨੇ ਆ, ਮੈਂ ਕਿਹਾ ਉਹ ਮੈਨੂੰ ਮਾੜਾ ਜਿਹਾ।
ਆਈ।